ਉਹ ਸਾਹਮਣੇ ਪੰਜ ਪਿਆਰੇ ਨੂੰ ਅਮਰਤ ਛਕਾ ਕੇ ਖਾਲਸਾ ਪੰਥ ਆਜਾਇਆ ਹਾਂ ਐਦਾ ਮਤਲਬ ਪੰਜ ਪਿਆਰੀ ਪੰਥ ਤੇ ਪੰਥ ਹੀ ਪੰਜ ਪਿਆਰੇ ਨੇ ਬਿਲਕੁਲ ਬਾਸਪੇ ਅਸੀਂ ਸਾਰੇ ਜਾ ਕੇ ਗੁਰੂ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਗੁਰੂ ਜੀ ਤੁਸੀਂ ਹੋ ਤਾਂ ਪੰਥ ਹੈ ਤੇ ਸਾਡੇ ਸਿੱਖਾਂ ਦੇ ਲਈ ਪੰਥ ਹੀ ਸਭ ਕੁਝ ਹੈ ਖਾਲਸਾ ਹੀ ਗੁਰੂ ਤੇ ਗੁਰੂ ਹੀ ਖਾਲਸਾ ਹੈ ਗੁਰੂ ਸਾਹਿਬ ਜੀ ਪੰਜ ਪਿਆਰਿਆਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਤੁਸੀਂ ਅਧਿਕਾਰ ਉਹਨਾਂ ਨੂੰ ਦਿੱਤਾ ਸੀ ਕਿ ਜਦ ਕਦੀ ਵੀ ਪੰਥ ਤੇ ਭੀੜ ਪਵੇ ਤਾਂ ਪੰਜ ਪਿਆਰਿਆਂ ਦੇ ਹੁਕਮ ਨੂੰ ਅਟਲ ਮੰਨਿਆ ਜਾਵੇ ਹਰਸੀ ਪੰਜ ਪਿਆਰੇ ਤੁਹਾਡੀ ਬਣਾਈ ਖਾਲਸਾ ਪੰਥ ਦੀ ਲੋਕਤੰਤਰੀ ਨੀਤੀ ਨੂੰ ਬਰਕਰਾਰ ਰੱਖਦੇ ਹੋਏ ਪੰਥ ਦੀ ਬਿਹਤਰੀ ਲਈ ਆਪਣੇ ਗੁਰੂ ਨੂੰ ਬੇਨਤੀ ਕਰਦੇ ਹਾਂ ਕਿ ਉਹ ਗੜੀ ਛੱਡ ਕੇ ਚਲੇ ਜਾਣ का की उस रात गुरु साहब अपने किसी सिंह में अपनी पोशाक पवा के गड़ी चो एक आम आदमी वाग निकले भाई दया सिंह धर्म सिंह भाई मान सिंह पर जाते जाते भी جو کی طرح دشمنوں دے ہوئے تاڑی تھوک کے کہا ہند دا پیل جا رہا ہے کوئی روک سکتا ہے تو روک لگے یہ سن کے مغلوں تھیں مچ گئی